ਹਾਂਜੀ, Ajayveer ਨੂੰ ਲਿਆ ਕੇ ਦਿੱਤਾ ਨਵਾਂ ਬੈਟ ਤੇ ਇਹਨੇ 2 ਦਿਨਾਂ ਵਿੱਚ ਹੀ ਬੈਟ ਦਾ ਜਿਹੜਾ ਹੈਂਡਲ ਕੱਢਤਾ ਦੋਸਤਾਂ ਨੇ ਇਹਦੇ ਨਾਲ ਠੋਕ ਠੋਕ ਕੇ ਨੀਚੇ। ਫਿਰ ਆਪਾਂ ਨੂੰ ਕਹਿੰਦਾ ਵੀ ਦੁਬਾਰਾ ਹੈਂਡਲ ਲਾ ਕੇ ਦਿਓ ਪਾਪਾ ਜੀ। ਫਿਰ ਅਸੀਂ ਹੈਂਡਲ ਦੁਬਾਰਾ ਲਗਾਇਆ, ਫੈਵੀਕੋਲ ਮੈਂ ਲੈ ਕੇ ਆਇਆ ਸੀ ਦੁਕਾਨ ਤੋਂ। ਉਸ ਤੋਂ ਬਾਅਦ ਕਹਿੰਦਾ, ਪਾਪਾ ਸਟਿੱਕਰ ਵੀ ਲਾ ਕੇ ਦਿਓ, ਜਿਵੇਂ ਨਵਾਂ ਬੈਟ ਸੀ ਉੱਦਾਂ ਹੀ ਬਣਾ ਕੇ ਦਿਓ। ਫਿਰ ਆਪਾਂ ਸਟਿੱਕਰ ਲਿਆ ਕੇ ਦੁਕਾਨ ਤੋਂ ਸਟਿੱਕਰ ਲਾਤੇ ਆ। ਮੈਨੂੰ ਪੁਰਾਣੀ ਯਾਦ ਆ ਗਈ ਸੀ ਵੀ ਬਚਪਨ ਦੇ ਵਿੱਚ ਇੱਦਾਂ ਹੈਂਡਲ ਨਿਕਲ ਜਾਂਦਾ ਸੀ ਤੇ ਬੈਟ ਦੁਬਾਰਾ ਘਰੇ ਫੈਵੀਕੋਲ ਲਾ ਕੇ ਤਿਆਰ ਕਰ ਲੈਂਦੇ ਸੀ ਬੈਟ ਨੂੰ। ਤੇ Ajayveer ਵੇਖ ਕੇ ਬਹੁਤ ਖੁਸ਼ ਹੋਇਆ। ਹੁਣ Ajayveer ਖੇਡ ਕੇ ਦਿਖਾਊਗਾ ਇੱਕ ਵਾਰ। ਉਹ ਮਾਰਿਆ ਛੱਕਾ, ਉਹ ਦੁਬਾਰਾ ਛੱਕਾ ਮਾਰਿਆ। ਬਹੁਤ ਖੁਸ਼ ਆ Ajayveer, ਆਪਣੇ ਬੈਟ ਨੂੰ ਚੁੰਮ ਰਿਹਾ ਤੇ ਦੁਬਾਰਾ ਛੱਕਾ ਮਾਰ ਕੇ ਉਹ ਗਈ ਬਾਲ। ਤੇ ਹੁਣ ਸ਼ਾਮ ਹੋ ਗਈ ਸੀ, ਅਸੀਂ ਤਿੰਨੋਂ ਜਾਣੇ ਰੋਟੀ ਖਾਣ ਲੱਗ ਪਏ, Ajayveer, ਮੈਂ ਤੇ ਨੂਰ। Ajayveer ਰੋਟੀ ਨਹੀਂ ਖਾ ਰਿਹਾ, ਜ਼ਿਆਦਾ ਧਿਆਨ ਇਹਦਾ ਹੈਗਾ ਟੀਵੀ ਦੇ ਵਿੱਚ ਹੀ, ਇਹ ਟੀਵੀ ਦੇਖਦਾ ਜ਼ਿਆਦਾਤਰ ਰੋਟੀ ਖਾਂਦਾ। ਤੇ ਫਿਰ ਰੋਟੀ ਖਾਣ ਤੋਂ ਬਾਅਦ ਮੈਂ ਤੇ ਦਵਿੰਦਰ ਗਏ ਬਾਹਰ ਚੱਕਰ ਲਾਉਣ ਵਾਸਤੇ ਤੇ ਬਾਹਰ ਬਹੁਤ ਜ਼ਿਆਦਾ ਧੁੰਦ ਸੀ। ਅਸੀਂ ਚਾਰ ਚੱਕਰ ਲਾ ਕੇ ਘਰੇ ਵਾਪਸ ਆ ਗਏ।